ਹੁਣ ਤੁਹਾਨੂੰ ਦੋ ਤਸਵੀਰਾਂ ਵਿਖਾਉਂਦੇ ਹਾਂ। ਇਹਨਾਂ ਦੋਵੇਂ ਤਸਵੀਰਾਂ 'ਚ ਗੁੰਡਾਗਰਦੀ ਦਾ ਨੰਗਾ ਨਾਚ ਕੈਦ ਹੋਇਆ ਹੈ। ਇੱਕ ਤਸਵੀਰ ਗੁਰਦਾਸਪੁਰ ਤਾਂ ਦੂਜੀ ਤਰਨਤਾਰਨ ਤੋਂ ਨਿਕਲ ਕੇ ਸਾਹਮਣੇ ਆਈ ਹੈ। ਇਹਨਾਂ ਦੋਵਾਂ ਥਾਵਾਂ ਤੇ ਖੂਨੀ ਝੜਪਾਂ ਹੋਈਆਂ ਨੇ, ਦੋ ਧਿਰਾਂ ਆਪਸ 'ਚ ਭਿੜ ਗਈਆਂ ਨੇ। ਲਓ ਰਿਪੋਰਟ ਵੇਖੋ।
ਤਾਂ ਇਹਨਾਂ ਦੋ ਤਸਵੀਰਾਂ ਦੇ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ ਵੇਖਣ ਨੂੰ ਮਿਲਿਆ। ਦੋ ਵੱਖੋ-ਵੱਖ ਥਾਵਾਂ ਤੇ ਵੱਖੋ-ਵੱਖ ਘਰਾਂ ਨੂੰ ਬਦਮਾਸ਼ਾਂ ਵੱਲੋਂ ਨਿਸ਼ਾਨਾ ਬਣਾਇਆ ਗਿਆ। ਘਰਾਂ ਤੇ ਹਮਲਾ ਕਰ ਭੰਨਤੋੜ ਵੀ ਕੀਤੀ ਗਈ। ਤਾਂ ਪਹਿਲੀ ਤਸਵੀਰ ਤਰਨਤਾਰਨ ਦੇ ਕਸਬਾ ਟੱਲ ਤੋਂ ਨਿਕਲ ਕੇ ਸਾਹਮਣੇ ਆਈਆਂ ਨੇ, ਜਿੱਥੇ ਇੱਕ ਗਰੀਬ ਪਰਿਵਾਰ ਨਾਲ ਸੰਬੰਧਿਤ ਦੋ ਘਰਾਂ ਤੇ ਹਮਲਾ ਕਰ ਦਿੱਤਾ ਗਿਆ ਤੇ ਨਾਲ ਹੀ ਜੰਮ ਕੇ ਇੱਟਾਂ ਰੋੜੇ ਵਰਾਏ ਗਏ। ਤਾਂ ਇਸ ਦੇ ਨਾਲ ਹੀ ਬੁਰੀ ਤਰ੍ਹਾਂ ਭੰਨਤੋੜ ਵੀ ਕੀਤੀ ਗਈ। ਤਾਂ ਇਹ ਬਦਮਾਸ਼ ਘਰ ਦੇ ਵਿੱਚ ਪਈ 60,000 ਦੇ ਕਰੀਬ ਦੀ ਨਕਦੀ ਤੇ ਸੋਨਾ ਲੁੱਟ ਕੇ ਫਰਾਰ ਹੋ ਗਏ। ਘਟਨਾ ਬਾਰੇ ਜਾਣਕਾਰੀ ਦਿੰਦਿਆਂ ਪੀੜਤਾ ਦਾ ਕਹਿਣਾ ਸੀ ਕਿ ਇਹਨਾਂ ਹਮਲਾਵਰਾਂ ਵੱਲੋਂ ਪਿਛਲੇ ਕਈ ਦਿਨਾਂ ਤੋਂ ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਸੀ। ਇਲਜ਼ਾਮ ਲਗਾਇਆ ਜਾ ਰਿਹਾ ਸੀ ਕਿ ਉਹਨਾਂ ਦੇ ਪਰਿਵਾਰ ਨਾਲ ਸੰਬੰਧਿਤ ਇੱਕ ਲੜਕਾ ਜੋ ਵਿਦੇਸ਼ 'ਚ ਰਹਿੰਦਾ ਹੈ, ਉਹ ਹਮਲਾਵਰਾਂ ਦੀ ਲੜਕੀ ਨਾਲ ਫੋਨ ਤੇ ਗੱਲਬਾਤ ਕਰਦਾ ਹੈ। ਇਸ ਨੂੰ ਲੈ ਕੇ ਜਦੋਂ ਪੁਲਿਸ ਕੋਲ ਸ਼ਿਕਾਇਤ ਦੇਣ ਪੁੱਜੇ ਤਾਂ ਪਿੱਛੋਂ ਤਾਂ ਇਹਨਾਂ ਬਦਮਾਸ਼ਾਂ ਨੇ ਉਹਨਾਂ ਦੇ ਘਰਾਂ ਤੇ ਹਮਲਾ ਕਰ ਦਿੱਤਾ, ਜਿਸ ਵਿੱਚ ਘਰ 'ਚ ਮੌਜੂਦ ਕਈ ਲੋਕ ਜ਼ਖਮੀ ਹੋ ਗਏ।
ਆਏ ਜੀ, ਸਾਡੇ ਘਰੇ ਆਏ ਬੰਦੇ ਆਏ ਆ, ਸਾਨੂੰ ਪਹਿਲਾਂ ਧਮਕੀਆਂ ਦਿੰਦੇ ਸੀ ਤੇ ਬਾਅਦ ਚ ਅਸੀਂ ਥਾਣੇ ਗਏ ਆ। ਥਾਣੇ 'ਚ ਗਏ, ਅਸੀਂ ਥਾਣੇ ਬੈਠੇ ਆ ਤੇ ਇਹ ਮਗਰੋਂ ਆਣ ਕੇ ਗੈਂਗਸਟਰ ਜਿਹੜੇ ਜੋ ਸਾਡੀ ਤੋੜ ਭੰਨ ਕਰ ਗਏ। ਇਹ ਕੋਈ 70-80 ਲੋਕ ਹੈਗੇ ਆ ਜੀ।
ਤੇ ਕਿੰਨਾ
ਨੁਕਸਾਨ ਵੇਖ ਲਓ ਜੀ, ਜੋ ਵੀ ਸਾਡਾ ਘਰ ਦਾ ਰਹਿਣ ਹੀ ਕੱਖ ਨਹੀਂ ਦਿੱਤਾ ਇਹਨਾਂ ਨੇ।
ਤੇ ਸੱਟ ਪੇਟ ਵੀ ਲੱਗੀ ਕਿਸੇ ਦੇ?
ਸੱਟ ਫੇਟ ਲੱਗੀ ਆ, ਇੱਕ ਮੇਰੇ ਵੱਡੇ ਭਰਾ ਦੀ ਨੂੰਹ ਆ, ਉਹਦੇ ਲੱਗੀ ਸੱਟ, ਉਹ ਗਰਭਵਤੀ ਆ, ਉਹ ਉੱਥੇ ਸੁਰ ਸਿੰਘ ਦਾਖਲ ਆ।
ਤਾਂ ਉੱਥੇ ਹੀ ਇਸ ਮਾਮਲੇ ਬਾਰੇ ਪੁਲਿਸ ਦਾ ਕਹਿਣਾ ਹੈ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਜਾਂਚ ਦੌਰਾਨ ਜੋ ਵੀ ਤੱਥ ਨਿਕਲ ਕੇ ਸਾਹਮਣੇ ਆਇਆ, ਉਹਨਾਂ ਦੇ ਆਧਾਰ ਤੇ ਮਾਮਲੇ 'ਚ ਬਣਦੀ ਕਾਰਵਾਈ ਕੀਤੀ ਜਾਵੇਗੀ।
ਦੇਖੋ, ਇਸ ਸੰਬੰਧੀ ਮੈਨੂੰ ਅੱਜ ਹੀ ਪਤਾ ਲੱਗਾ, ਮੈਂ SHO ਦੀ ਡਿਊਟੀ ਲਾਤੀ ਅਤੇ ਜਿੱਦਾਂ ਦੇ ਵੀ ਘਰ ਵਾਲੇ ਸਟੇਟਮੈਂਟ ਦੇਣਗੇ, ਉਹਦੇ ਮੁਤਾਬਕ ਜਿਹੜੀ ਜੋ ਕਾਨੂੰਨੀ ਕਾਰਵਾਈ ਬਣਦੀ ਉਹ ਕੀਤੀ ਜਾਊਗੀ। ਅਤੇ ਥੋੜ੍ਹਾ ਜਿਹਾ ਮੈਨੂੰ ਇਹ ਵੀ ਪਤਾ ਲੱਗਾ ਵੀ ਜਿਹੜੇ ਹਮਲਾ ਕਰਨ ਵਾਲੇ ਜਾਂ ਜਿਹੜੇ ਬੰਦਿਆਂ ਨੇ ਝਗੜਾ ਕੀਤਾ, ਉਹਨਾਂ ਦੀ ਲੜਕੀ ਨੂੰ ਇਹਨਾਂ ਦਾ ਕੋਈ ਲੜਕਾ ਜਿਹੜੇ ਫੋਨ ਦੇ ਉੱਤੇ ਕੋਈ ਜਿਹੜੀ ਭੱਦੀ ਸ਼ਰਾਬਲੀ ਵਾਸਤੇ ਫੋਨ ਕਰਦਾ ਸੀ। ਆਪਸ ਦੇ ਵਿੱਚ ਇਹ ਇੱਕ ਦੂਜੇ ਦੇ ਨੋਨ ਨੇ ਅਤੇ ਇਸ ਗੱਲ ਨੂੰ ਲੈ ਕੇ ਇਹਨਾਂ ਦਾ ਆਪਸ ਦੇ ਵਿੱਚ ਝਗੜਾ ਹੋਇਆ।
ਤਾਂ ਅਜਿਹੀਆਂ ਤਸਵੀਰਾਂ ਗੁਰਦਾਸਪੁਰ ਤੋਂ ਵੀ ਨਿਕਲ ਕੇ ਸਾਹਮਣੇ ਆਈਆਂ ਨੇ। ਜੀ ਹਾਂ, ਗੁਰਦਾਸਪੁਰ 'ਚ ਪੈਂਦੇ ਕਸਬਾ ਧਾਰੀਵਾਲ ਦੀ ਰਾਜੀਵ ਕਾਲੋਨੀ ਜੰਗ ਦਾ ਮੈਦਾਨ ਬਣ ਗਈ ਅਤੇ ਪੁਰਾਣੀ ਰੰਜਿਸ਼ ਨੂੰ ਲੈ ਕੇ ਦੋ ਧਿਰਾਂ ਦੇ ਵਿੱਚ ਖੂਨੀ ਝੜਪ ਵੇਖਣ ਨੂੰ ਮਿਲੀ। ਜੰਮ ਕੇ ਇੱਕ ਦੂਜੇ ਤੇ ਇੱਟਾਂ ਰੋੜੇ ਵਰਾਏ ਗਏ ਤੇ ਇੱਕ ਧਿਰ ਨਾਲ ਸੰਬੰਧਿਤ ਮਨੀਸ਼ ਕੁਮਾਰ ਦਾ ਕਹਿਣਾ ਸੀ ਕਿ ਉਹਨਾਂ ਦੇ ਗੁਆਂਢ ਦੇ ਵਿੱਚ ਰਹਿੰਦੇ ਸ਼ੰਭੂ ਕੋਲ ਨਾਜਾਇਜ਼ ਅਸਲਾ ਸੀ, ਜਿਸ ਦੀ ਉਹਨਾਂ ਪੁਲਿਸ ਨੂੰ ਜਾਣਕਾਰੀ ਦਿੱਤੀ ਗਈ ਸੀ ਤੇ ਪੁਲਿਸ ਨੂੰ ਗ੍ਰਿਫਤਾਰ ਕਰ ਲਿਆ ਗਈ। ਤੇ ਇਸੇ ਗੱਲ ਦੀ ਰੰਜਿਸ਼ ਰੱਖਦੇ ਹੋਏ ਜਦੋਂ ਜ਼ਮਾਨਤ ਤੇ ਬਾਹਰ ਆਇਆ ਤਾਂ ਉਸਨੇ ਸਾਡੇ ਘਰ ਤੇ ਹਮਲਾ ਕਰ ਦਿੱਤਾ।
ਠੀਕ ਹੈ ਜੀ, ਇਹ ਸਾਡੇ ਘਰ ਰਾਤੀ ਇਹਨਾਂ ਨੇ ਸ਼ਰਾਬ ਪੀ ਕੇ ਤਾਂ ਹਮਲਾ ਕੀਤੇ ਆ। ਆਹ ਸਾਰੇ ਜਿੰਨੇ ਵੀ ਕੰਧ 'ਚ ਇੱਟ ਉੱਟ ਰੋੜੇ ਆ, ਸਾਰੇ ਕੁਛ ਸਾਡੇ ਕੈਮਰੇ 'ਚ ਰਿਕਾਰਡਿੰਗ ਆ ਜੀ। ਤੇ ਸਾਡੇ ਘਰ ਚੱਲ ਕੇ ਇਹਨਾਂ ਨੇ ਹਮਲਾ ਕੀਤੇ ਆ, ਸਾਡੇ ਭਰਾ ਨੂੰ ਸੱਟ ਲਾਏ ਆ, ਇੱਕ ਛੋਟੇ ਭਰਾ ਨੂੰ ਸੱਟ ਲਾਏ ਆ, ਉਹਨਾਂ ਦੇ ਟਾਂਕੇ ਟੁੰਕੇ ਲੱਗੇ ਆ, ਦਾਤਰ ਮਾਰਿਆ ਸੀ ਇਹਨਾਂ ਨੇ। ਤੇ ਸਾਨੂੰ ਸਾਡੇ ਘਰ ਜਨਾਨੀਆਂ ਨੇ, ਇੱਕ ਦੀ ਡਿਲੀਵਰੀ ਕਿਸਮ ਵਾਲੀ ਆ, ਦੂਜੇ ਦੀ ਜਿਹੜੀ ਵੱਡੀ ਆਪਰੇਸ਼ਨ ਨਾਲ ਗੁੜੀਆ ਹੋਈ ਆ, ਇਹ ਅੰਦਰ ਤੱਕ ਵੜਨ ਚੱਲਿਆ ਸੀ। ਜੇ ਅਸੀਂ ਨਾ ਮਾੜਾ ਮੋਟਾ ਦਰਵਾਜ਼ਾ ਬੰਦ ਕਰੀਏ ਤੇ ਸਾਡੇ ਕੋਲ ਤੇ ਫਿਰ ਤੇ ਕੋਈ ਗੁੰਜਾਇਸ਼ ਨਹੀਂ, ਇਹਨਾਂ ਨੇ ਮਾਰ ਦੇਣਾ ਸੀ ਸਾਡੇ ਬੱਚਿਆਂ ਨੂੰ, ਜਿਸ ਤਰ੍ਹਾਂ ਅੰਨੇ ਵਾਂਗੂ ਪੱਥਰ ਚਲਾ ਰਹੇ ਸੀ ਰਾਤੀ।
ਉੱਥੇ ਹੀ ਦੂਜੇ ਧਿਰ ਦਾ ਕਹਿਣਾ ਸੀ ਕਿ ਹਮਲਾ ਤਾਂ ਅਸਲ ਦੇ ਵਿੱਚ ਸਾਡੇ ਗੁਆਂਢੀਆਂ ਨੇ ਸਾਡੇ ਤੇ ਕੀਤਾ ਸੀ ਤੇ ਇਹਨਾਂ ਨੇ ਸਾਡੇ ਨੌਜਵਾਨ ਨੂੰ ਜਾਣਬੁੱਝ ਕੇ ਝੂਠੇ ਕੇਸ ਦੇ ਵਿੱਚ ਫਸਾਇਆ ਸੀ।
इसने नाजायज लड़े हमारे साथ। हम आ रहे थे सड़क से, इसने मौका का फायदा चुका, रात का टाइम हमको मारे सबको। पहले भी हमारे घर में आके हमारी बहन को मारे, पहले भी हमारे भाई को नाजायज फंसाया है, बंदूक केस में नाजायज फंसाया है। इनके पास खुद ही हमारे भाई को फंसा रहे, हर एक टाइम लड़ने के लिए आगे आते हैं। देखे घर में कोई है ही नहीं, हमला कर हमारे हमको बाल खिंच खिंच के मारे, दोनों बहन को गर्दन में मेरे ईटा मारे, मेरे छोटे छोटे बच्चे थे।
ਇਸ ਖੂਨੀ ਝੜਪ ਦੇ ਵਿੱਚੋਂ ਦੋਵਾਂ ਧਿਰਾਂ ਨਾਲ ਸੰਬੰਧਿਤ ਲੋਕ ਜ਼ਖਮੀ ਹੋ ਗਏ ਨੇ ਤੇ ਉੱਥੇ ਹੀ ਸਭ ਨੂੰ ਲੈ ਕੇ ਪੁਲਿਸ ਦਾ ਕਹਿਣਾ ਹੈ ਕਿ ਮਾਮਲੇ ਦੀ ਜਾਂਚ ਜਾਰੀ ਹੈ। ਦੋਵੇਂ ਧਿਰਾਂ ਦੇ ਬਿਆਨ ਲਏ ਜਾਣਗੇ ਤੇ ਮਾਮਲੇ 'ਚ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
25-26 ਦੀ ਦਰਮਿਆਨੀ ਰਾਤ 'ਚ ਸ਼ੰਭੂ ਤੇ ਮਨੀਸ਼ ਨਾਂ ਦੇ ਦੋ ਧੜੇ, ਉਹਨਾਂ ਦੀ ਆਪਸ 'ਚ ਰਜੀਵ ਕਲੋਨੀ 'ਚ ਲੜਾਈ ਹੋਈ ਹੈ। ਪ੍ਰਵਾਸੀ ਮਜ਼ਦੂਰ ਇੱਥੇ ਰਹਿੰਦੇ ਨੇ। ਇਹਨਾਂ ਦੇ ਦੋਵੇਂ ਪਾਰਟੀਆਂ ਜਿਹੜੀਆਂ ਉਹ ਜ਼ਖਮੀ ਹੋਈਆਂ ਆ ਔਰ ਇੱਕ ਸਿਵਲ ਹਸਪਤਾਲ ਇੱਥੇ ਦਾਖਲ ਆ, ਇੱਕ ਸਿਵਲ ਹਸਪਤਾਲ ਗੁਰਦਾਸਪੁਰ ਦਾਖਲ ਆ। ਦੋਨਾਂ ਦਾ ਜੋ ਵੀ ਕਾਰਵਾਈ, ਅਜੇ ਤੱਕ ਸਾਨੂੰ ਕੋਈ ਐਮਐਲਆਰ ਰਿਸੀਵ ਨਹੀਂ ਹੋਈ। ਐਮਐਲਆਰ ਆਉਣਗੀਆਂ, ਉਹਦੇ ਮੁਤਾਬਕ ਆਪਾਂ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਤਾਂ ਇਹਨਾਂ ਦੋਵਾਂ ਹੀ ਘਟਨਾਵਾਂ ਦੀ ਵਜ੍ਹਾ ਰੰਜਿਸ਼ ਬਣੀ ਹੈ। ਦੋਵਾਂ ਦੇ ਮਾਮਲੇ ਦੇ ਵਿੱਚ ਕਈ ਲੋਕ ਜ਼ਖਮੀ ਵੀ ਹੋਏ ਨੇ। ਖੈਰ, ਹੁਣ ਵੇਖਣਾ ਇਹ ਹੋਵੇਗਾ ਕਿ ਦੋਵੇਂ ਮਾਮਲਿਆਂ ਦੇ ਵਿੱਚ ਪੁਲਿਸ ਕਿਸ ਦੇ ਖਿਲਾਫ ਕੀ ਕਾਰਵਾਈ ਕਰਦੀ ਹੈ। ਤਰਨਤਾਰਨ ਤੋਂ ਬਲਜੀਤ ਸਿੰਘ ਤੇ ਗੁਰਦਾਸਪੁਰ ਤੋਂ ਰਵੀ ਬਖਸ਼ ਦੀ ਰਿਪੋਰਟ, PTC news.